ਆਪਣੇ ਜੀ ਪਿਛ ਕੱਲ੍ਹ ਕਿਤੇ ਕੈਬਨਿਟ ਦੇ ਵਿੱਚ ਫੈਸਲਾ ਹੋਇਆ ਵੀ ਬਿਜਲੀ ਦੇ ਰੇਟਾਂ ਦੇ ਵਿੱਚ ਵੈਟ ਤੇ ਪੈਟਰੋਲ ਡੀਜ਼ਲ ਦੇ ਜਿਹੜੇ ਪੰਜਾਬ ਸਰਕਾਰ ਵੱਲੋਂ ਰੇਟ ਵਧਾਏ ਗਏ ਨੇ, ਉਹਦੇ ਖਿਲਾਫ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੇ ਕਿਉਂਕਿ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕਰ ਰਹੇ ਹਾਂ। ਉਸੇ ਤਰ੍ਹਾਂ ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਹੈੱਡਕੁਆਟਰ ਵਿਖੇ ਸਾਡੇ ਸਾਰੀ ਸਮੁੱਚੀ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨ, ਉਹਨਾਂ ਸਮੇਤ ਅੱਜ ਅਸੀਂ ਭਗਵੰਤ ਮਾਨ ਜੀ ਦਾ ਵਿਰੋਧ ਕਰਦੇ ਹੋਏ ਉਹਨਾਂ ਦਾ ਪੁਤਲਾ ਫੂਕਿਆ। ਇਹ ਸਰਕਾਰ ਬੜਾ 2.5 ਸਾਲਾਂ ਦੇ ਵਿੱਚ ਬੜਾ ਝੂਠੇ ਵਾਅਦੇ ਕੀਤੇ, ਜੋ ਕਿ ਪਿਛਲੇ 2.5 ਸਾਲਾਂ ਦੇ ਵਿੱਚ ਉਹ ਨਾ ਪੂਰੇ ਕਰਨ ਵਾਲੀ ਸਰਕਾਰ ਹੈ। ਹਰੇਕ ਪੱਖ ਤੋਂ ਇਹ ਸਰਕਾਰ ਫੇਲ ਹੋਈ ਹੈ, ਚਾਹੇ ਉਹ ਕੋਈ ਵਿਕਾਸ ਦੇ ਕਾਰਜ ਹੋਣ, ਚਾਹੇ ਉਹ ਲਾਅ ਐਂਡ ਆਰਡਰ ਹੋਵੇ, ਹਰੇਕ ਪੱਖ ਤੋਂ ਇਹ ਸਰਕਾਰ ਫੇਲ ਹੈ। ਸਰਕਾਰ ਨੇ ਕਿਹਾ ਸੀ ਵੀ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਮੈਡੀਕਲ ਕਾਲਜ ਨਹੀਂ ਖੋਲ੍ਹਿਆ ਗਿਆ। ਕੋਈ ਸਕੂਲ ਆਫ ਐਮੀਨੈਂਸ ਦੇ ਪੁਰਾਣੇ ਸਕੂਲ ਨੂੰ ਰੰਗ ਕਰਕੇ ਸਕੂਲ ਆਫ ਐਮੀਨੈਂਸ ਬਣਾਤਾ, ਕੋਈ ਸਮਾਰਟ ਸਕੂਲ ਨਹੀਂ ਖੋਲ੍ਹਿਆ ਗਿਆ। ਕੋਈ ਵਿਕਾਸ ਕਾਰਜ ਤੇ ਲਾਅ ਐਂਡ ਆਰਡਰ ਦਾ ਇੰਨਾ ਮਾੜਾ ਹਾਲ ਹੈ, ਆਏ ਦਿਨ ਵਪਾਰੀਆਂ ਨੂੰ, ਬਿਜ਼ਨਸਮੈਨਾਂ ਨੂੰ ਮੰਗੇ ਜਾ ਰਹੀਆਂ। ਹਰੇਕ ਪੱਖ ਤੋਂ ਇਹ ਸਰਕਾਰ ਫੇਲ ਹੈ। ਉਸੇ ਤਰ੍ਹਾਂ ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਸਰਕਾਰ ਦਾ ਮੁਜ਼ਾਹਰਾ ਕੀਤਾ।
ਸਰਕਾਰ ਵੱਲੋਂ ਕਰੋੜਾਂ ਰੁਪਈਆਂ ਦਾ ਕਰਜ਼ਾ ਚੱਕਿਆ ਗਿਆ ਮਾਈਕਲ ਜੀ, ਇਸ ਬਾਰੇ ਤੁਸੀਂ ਕੀ ਕਹਿਣਾ ਜੋ ਕਿ ਵਿਕਾਸ ਤੇ ਲੱਗਿਆ ਉਹ?
ਸਰ, ਉਹੀ ਵਿਕਾਸ ਤਾਂ ਕਿੱਥੇ, ਸਿਰਫ ਤੇ ਸਿਰਫ ਜਦੋਂ ਆਪਣੀ ਆਮਦਨ ਥੋੜੀ ਹੋਵੇ ਤੇ ਖਰਚਾ ਜ਼ਿਆਦਾ ਹੋਵੇ, ਉਦੋਂ ਆਪਾਂ ਕਰਜ਼ੇ ਚੱਕਾਂਗੇ। ਚਾਹੇ ਆ ਕਰਜ਼ੇ ਚੱਕ ਕੇ ਆਪਾਂ ਕੋਈ ਡਿਵੈਲਪਮੈਂਟ ਦੇ ਕੰਮ ਕਰੀਏ, ਫਿਰ ਵੀ ਆਪਾਂ ਮੰਨ ਲਈਏ। ਸਿਰਫ ਤੇ ਸਿਰਫ ਆਪਦੇ ਜਿਹੜੀਆਂ ਇਸ਼ਤਿਹਾਰਬਾਜ਼ੀਆਂ, ਸਿਰਫ ਸਿਰਫ ਕਿਹੜੇ ਝੂਠੇ ਵਾਅਦੇ ਨੇ ਜਾਂ ਆਪਣਾ ਐਡਵਰਟੀਜ਼ਮੈਂਟਾਂ ਤੇ ਲਾਇਆ ਜਾ ਰਿਹਾ ਪੰਜਾਬ ਸਰਕਾਰ ਕੰਨੀਓਂ, ਉਹ ਪੰਜਾਬ ਸਰਕਾਰ ਦੇ ਅੱਜ ਅਫਸਰਾਂ ਦੇ ਹੱਥ ਖੜੇ ਹੋ ਚੁੱਕੇ ਨੇ। ਜਿੰਨਾ ਚਿਰ ਅਫਸਰਾਂ ਤੋਂ ਚਲਾਇਆ ਗਿਆ ਕੰਮ ਚਲਾਇਆ ਗਿਆ, ਪਰ ਅੱਜ ਆਹ ਦੇਖ ਹੀ ਲਓ ਹੁਣ ਵੀ ਜਦੋਂ ਜਦੋਂ ਸਰਕਾਰ ਦੇ ਘਾਟੇ ਜਾਊਗੀ, ਉਦੋਂ ਤੋਂ ਵੈਟ ਤੇ ਆਪਣਾ ਟੈਕਸ ਵਧਣਗੇ। ਇਹ ਸਾਰਾ ਜਿਹੜਾ ਬੋਝ ਆ ਉਹ ਆਮ ਲੋਕਾਂ ਦੇ ਤੇ ਆਮ ਵਪਾਰੀਆਂ ਦੇ ਤੇ ਉਹ ਆਊ।
ਅਮਨ ਕਾਨੂੰਨ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤੁਹਾਡੇ ਸਾਹਮਣੇ ਜੀ ਅਮਨ ਕਾਨੂੰਨ, ਹਰ ਰੋਜ਼ ਦਿਨ ਦਿਹਾੜੇ ਕਤਲ ਹੋ ਰਹੇ ਨੇ, ਹਰ ਰੋਜ਼ ਕਿਸੇ ਨਾ ਕਿਸੇ ਬਿਜ਼ਨਸਮੈਨ ਤੋਂ ਫਿਰੌਤੀ ਮੰਗੀ ਜਾ ਰਹੀ ਹੈ ਤੇ ਇੱਕ ਡਰ ਦਾ ਮਾਹੌਲ ਸਾਰੇ ਸ਼ਹਿਰਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਪੈ ਰਿਹਾ।
ਪੰਜਾਬ ਸਰਕਾਰ ਜਿਹਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ ਤੇ ਉਹ ਜਿਹੜੇ ਸਾਡੇ ਰੋਜ਼ਮਰਰਾ ਦੇ ਜਿਵੇਂ ਤੇਲਾਂ ਦੀਆਂ ਕੀਮਤਾਂ ਦੇ ਵਿੱਚ ਉਹਨਾਂ ਨੇ ਵਾਧੇ ਕੀਤੇ ਹੈ, ਵੈਟ ਵਧਾਇਆ ਹੈ, ਬਹੁਤ ਨਿੰਦਣਯੋਗ ਹੈ ਇਹ। ਜਿਵੇਂ ਬਿਜਲੀ ਦੇ ਯੂਨਿਟ ਮਾਫ ਕੀਤੇ ਹੈ, ਇਹ ਜਿਹੜੀ ਆਮ ਆਦਮੀ ਦੀ ਸਰਕਾਰ ਇਹ ਆਪਣੇ ਆਪ ਨੂੰ ਕਹਾਉਣ ਵਾਲੀ, ਇਹਨੇ ਆਮ ਆਦਮੀ ਦਾ ਲੱਕ ਤੋੜ ਕੇ ਰੱਖਤਾ। ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਅੱਜ ਅਸੀਂ ਇਸ ਰੋਸ ਤੇ ਇਹ ਸਰਕਾਰ ਨੂੰ ਜਗਾਉਣ ਵਾਸਤੇ, ਸਰਕਾਰ ਨੂੰ ਕੋਈ ਉਹਦੇ ਸਿਰ ਤੇ ਕੋਈ ਜੂੰ ਸਰਕ ਸਕੇ, ਅੱਜ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਹੈ ਤੇ ਅਸੀਂ ਉਹਦੇ ਰਾਹੀਂ ਇੱਕ ਆਪਣਾ ਰੋਸ ਮੁਜ਼ਾਹਰਾ ਕੀਤਾ।
ਇਹ ਮਾਮਲਾ ਹੈ ਕਿ ਪੰਜਾਬ ਦੀ ਜਿਹੜੀ ਦੁਰਵਿਵਸਥਾ ਹੋ ਰਹੀ ਹੈ, ਕਿਉਂਕਿ ਜਿੰਨਾ ਇਹ ਆਪਣੇ ਆਪ ਨੂੰ ਆਮ ਆਦਮੀ, ਆਮ ਆਦਮੀ ਕਰਕੇ ਆਏ ਸੀ, ਹੁਣ ਇਹ ਇੰਨੇ ਖਾਸ ਬਣ ਚੁੱਕੇ ਹੈ ਕਿ ਇੱਕ ਆਮ ਲੋਕਾਂ ਤੋਂ ਇਹ ਆਪਣੇ ਖਾਸ ਖਰਚੇ ਪੂਰੇ ਕਰਨ ਲਈ ਇਹ ਪੈਟਰੋਲ ਡੀਜ਼ਲਾਂ ਦੇ ਦਾਮ ਹੈ ਜੋ ਵਧਾ ਦਿੱਤੇ ਗਏ ਨੇ। ਔਰ ਅੱਜ ਜੋ ਅਸੀਂ ਪੁਤਲਾ ਫੂਕਿਆ ਹੈ, ਇਹ ਭਗਵੰਤ ਮਾਨ ਜੀ ਦਾ ਆਪ ਦਾ ਕਹਿਣਾ ਸੀ ਕਿ ਕੋਈ ਮੁਜ਼ਾਹਰਾ ਨਹੀਂ ਹੋਊਗਾ, ਕੋਈ ਧਰਨਾ ਕਦੇ ਲੱਗਣ ਨਹੀਂ ਦੇਵਾਂਗੇ, ਪਰ ਅੱਜ ਇੱਕ ਆਮ ਲੋਕ ਜੋ ਘਰ ਪਰਿਵਾਰ ਬੜੀ ਮੁਸ਼ਕਿਲ ਨਾਲ ਚਲਾਉਂਦੇ ਆ, ਜਿਨ੍ਹਾਂ ਦਾ ਪੈਟਰੋਲ ਦਾ, ਡੀਜ਼ਲ ਦਾ ਜਾਂ ਬੇਹੱਦ ਵੈਟ ਲਗਾ ਕੇ ਟੈਕਸ ਇਹਨਾਂ ਨੇ ਜੋ ਇੰਪਲੀਮੈਂਟ ਕਰ ਰਹੇ ਨੇ, ਉਹਨਾਂ ਦੇ ਖਿਲਾਫ ਇੱਕ ਆਵਾਜ਼ ਚੱਕੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਇਹਨਾਂ ਨੇ ਇੰਨੇ ਵਾਅਦੇ ਕੀਤੇ ਸੀ, ਘੱਟੋ ਘੱਟ ਇਹ ਪੂਰੇ ਨਹੀਂ ਕਰ ਸਕਦੇ ਤਾਂ ਅੱਧ ਤੱਕ ਤਾਂ ਨਿਭਣ। ਪਰ ਅੱਜ ਇੰਨਾ ਕੁ ਰੋਸ ਹੈ ਲੋਕਾਂ ਦੇ ਵਿੱਚ ਕਿ ਈਵਨ ਇਹਨਾਂ ਦੀ ਸਰਪੰਚੀ ਦੀਆਂ ਇਲੈਕਸ਼ਨ ਨੂੰ ਲੈ ਕੇ ਵੀ ਲੋਕ ਖੜੇ ਹੋਣ ਲਈ ਰਾਜ਼ੀ ਨਹੀਂ ਹੋ ਰਹੇ ਹੈ।
ਵਾਲੇ ਰੇਡ ਕਰ ਕਰਕੇ ਉਹਨਾਂ ਨੂੰ ਜੁਰਮਾਨੇ ਪਾ ਰਿਹਾ, ਲੱਖ ਲੱਖ ਰੁਪਏ, 50-50 ਹਜ਼ਾਰ ਰੁਪਏ ਜੁਰਮਾਨਾ ਪਾ ਰਿਹਾ, ਉਹਨਾਂ ਦੇ ਲੋਡ ਵਧਾ ਰਹੇ ਆ ਔਰ ਉਹਨਾਂ ਨੂੰ ਐਸਾ ਸੂਲੀ ਤੇ ਟੰਗਿਆ ਕਿ ਕੋਈ ਅੱਜ ਉਹਨਾਂ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਜਦੋਂ ਕਿਤੇ ਰੇਡ ਵੱਜਦਾ ਹੈ, ਮੰਤਰੀ ਤੇ ਐਮਐਲਏ ਫੋਨ ਆਪਣੇ ਬੰਦ ਕਰ ਦਿੰਦੇ ਆ, ਕੋਈ ਕਿਸੇ ਦੀ ਦਾਦ ਫਰਿਆਦ ਸੁਣਨ ਨੂੰ ਤਿਆਰ ਨਹੀਂ। ਸੋ ਇਸ ਕਰਕੇ ਅੱਜ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ, ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕਿ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹਦੇ ਖਿਲਾਫ ਆਪਾਂ ਸਿੰਬੋਲਿਕ ਪ੍ਰਦਰਸ਼ਨ ਕਰ ਰਹੇ ਹਾਂ। ਸਰਕਾਰ ਨੇ ਸਰਾਸਰ ਧੱਕਾ ਕੀਤਾ ਹੈ, ਲੋਕਾਂ ਦੀ ਬਿਜਲੀ ਸਬਸਿਡੀ ਵਾਪਸ ਲੈ ਕੇ, ਨਾਲ ਦੀ ਨਾਲ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾ ਕੇ, ਚੁੱਪ ਚਪੀਤੇ 61 ਪੈਸੇ ਪੈਟਰੋਲ ਦਾ ਰੇਟ ਵਧਾ ਦਿੱਤਾ ਔਰ 92 ਪੈਸੇ ਡੀਜ਼ਲ ਦਾ ਰੇਟ ਵਧਾ ਦਿੱਤਾ। ਇਹ ਲੋਕਾਂ ਵਾਸਤੇ ਬਹੁਤ ਵੱਡਾ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਝੋਨੇ ਦਾ ਸੀਜ਼ਨ, ਝੋਨੇ ਦੀ ਕਟਾਈ ਦਾ ਸੀਜ਼ਨ ਵੀ ਆ ਰਿਹਾ, ਬਹੁਤ ਵੱਡੇ ਪੱਧਰ ਤੇ ਲਾਗਤ ਹੋਣੀ ਡੀਜ਼ਲ ਦੀ, ਔਰ ਇਹਦਾ ਕੋਈ ਸਰਕਾਰ ਨੇ ਪ੍ਰਬੰਧ ਕਰਨ ਦੀ ਬਜਾਏ ਅੱਜ ਇਸ ਫੈਸਲੇ ਨੂੰ ਲੋਕਾਂ ਤੇ ਹੋਰ ਬੋਝ ਪਾ ਦਿੱਤਾ ਹੈ। ਔਰ ਮੈਂ ਅੱਜ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ 15-20 ਦਿਨ ਤੱਕ ਸਾਡੇ ਝੋਨੇ ਦੀ ਕਟਾਈ ਸ਼ੁਰੂ ਹੋ ਜਾਣੀ ਹੈ ਔਰ ਸ਼ੈਲਰਾਂ ਵਾਲੇ ਹੱਥ ਖੜੇ ਕਰੇ ਫਿਰਦੇ ਨੇ, ਕਿਉਂਕਿ ਸ਼ੈਲਰਾਂ ਵਾਲਿਆਂ ਕੋਲੇ ਪਹਿਲਾਂ ਜਿਹੜਾ ਝੋਨਾ, ਪਿਛਲੇ ਸਾਲ ਦੇ ਜਿਹੜੇ ਚੌਲ ਨੇ ਉਹ ਲੱਗੇ ਹੋਏ ਨੇ, ਉਹਨਾਂ ਕੋਲੇ ਬਿਲਕੁਲ ਸਪੇਸ ਨਹੀਂ ਕੋਈ ਨਵਾਂ ਝੋਨਾ ਖਰੀਦ ਕੇ ਰੱਖਣ। ਇਸ ਕਰਕੇ ਸ਼ੈਲਰਾਂ ਵਾਲੇ ਐਜੀਟੇਟਡ ਨੇ। ਜੋ ਮੈਨੂੰ ਹਾਲਾਤ ਦਿਸ ਰਿਹਾ ਕਿ ਮੰਡੀਆਂ ਦੇ ਵਿੱਚੋਂ ਝੋਨਾ ਚੁੱਕਿਆ ਨਹੀਂ ਜਾਣਾ, ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਇਹ ਗੱਲ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਹੈ। ਔਰ ਮੈਂ ਮਹਿਸੂਸ ਕਰਦਾ ਕਿ ਐਡੀ ਵੱਡੀ ਲੜਾਈ ਆਉਣ ਵਾਲੇ 20-25 ਦਿਨਾਂ ਤੋਂ ਬਾਅਦ ਹੋਣ ਵਾਲੀ ਹੈ, ਮੰਡੀਆਂ ਦੇ ਵਿੱਚ ਕੁਹਰਾਮ ਮੱਚਣ ਵਾਲਾ ਹੈ, ਜਿਹੜਾ ਸਰਕਾਰ ਕੋਲ ਸਾਂਭਿਆ ਨਹੀਂ ਜਾਣਾ। ਔਰ ਕਿਸਾਨ ਵੀ ਪਰੇਸ਼ਾਨ ਹੋਣਗੇ, ਆੜ੍ਹਤੀਏ ਪਰੇਸ਼ਾਨ ਹੋਣਗੇ, ਸ਼ੈਲਰਾਂ ਵਾਲੇ ਪਰੇਸ਼ਾਨ ਹੋਣਗੇ, ਕਿਉਂਕਿ ਜੇ ਝੋਨਾ ਸ਼ੈਲਰਾਂ ਵਾਲੇ ਨਾ ਚੁੱਕਣ ਤੇ ਝੋਨੇ ਦਾ ਕੋਈ ਵਾਲੀ ਵਾਰਸ ਨਹੀਂ ਬਣਦਾ। ਇਸ ਕਰਕੇ ਸਰਕਾਰ ਨੂੰ ਇਹਦੇ ਅਗਾਊਂ ਪ੍ਰਬੰਧ ਕਰਨ ਦੀ ਲੋੜ ਹੈ। ਸੋ ਮੈਂ ਇੱਕ ਬੇਨਤੀ ਕਰਾਂਗਾ ਕਿ ਲੋਕਾਂ ਦਾ ਸੰਭਾਵਿਤ ਜਿਹੜਾ ਨੁਕਸਾਨ ਹੋਣ ਵਾਲਾ ਹੈ, ਉਹਨੂੰ ਬਚਾਉਣ ਵਾਸਤੇ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ।